ਸਾਡੇ ਨਾਲ ਧਰਮ ਗੁਰੂ ਜਿਹੜੇ ਨੇ ਅਜੇ ਗੌਤਮ ਜੀ, ਉਹ ਵੀ ਜੁੜ ਗਏ ਨੇ। ਇਸ ਦੇ ਨਾਲ ਹੀ ਪੀਜੀਆਈ ਤੋਂ ਸਾਡੇ ਨਾਲ ਸੀਨੀਅਰ ਡਾਕਟਰ ਜੁੜ ਗਏ ਨੇ ਆਸ਼ੀਸ਼ ਸ਼ਰਮਾ ਜੀ। ਇਸ ਦੇ ਨਾਲ ਹੀ ਸਾਡੇ ਨਾਲ ਹਰਵਿੰਦਰ ਬੈਦਵਾਨ ਜੁੜ ਗਏ ਨੇ, ਜਿਨ੍ਹਾਂ ਦੇ ਪਿਤਾ ਨੇ ਹਾਲ ਹੀ ਦੇ ਵਿੱਚ ਆਪਣੀ ਪੂਰੀ ਜੋ ਬਾਡੀ ਹੈ ਉਸ ਨੂੰ ਦਾਨ ਕਰ ਦਿੱਤਾ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸ਼ੋਅ ਦੇ ਵਿੱਚ।
ਸੋ ਬੈਦਵਾਨ ਸਾਹਿਬ, ਪਹਿਲਾਂ ਤੁਹਾਡੇ ਕੋਲ ਆਉਂਦੇ ਆ। ਬਹੁਤ ਵੱਡੀ ਮਿਸਾਲ ਤੁਹਾਡੇ ਪਰਿਵਾਰ ਨੇ ਕੀ ਜਿਹੜੀ ਇੱਕ ਕਾਇਮ ਕੀਤੀ, ਔਰ ਜਿਵੇਂ ਤੁਹਾਡੀ ਮੇਰੀ ਗੁਫ਼ਤਗੂ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਕਿ ਜਿਹੜਾ ਡੋਨੇਸ਼ਨ ਲਿਖਣਾ ਬੜਾ ਸੌਖਾ, ਲੇਕਿਨ ਡੋਨੇਸ਼ਨ ਕਰਨ ਵੇਲੇ ਬਹੁਤ ਸਾਰੇ ਸੋਸ਼ਲ ਫੈਕਟਰਸ ਜਿਹੜੇ ਉਹ ਸਾਹਮਣੇ ਆਉਂਦੇ। ਕੀ ਮੁਸ਼ਕਲਾਂ ਆਈਆਂ ਤੁਹਾਨੂੰ, ਤੁਹਾਡੀ ਜ਼ੁਬਾਨੀ ਜਾਨਣਾ ਚਾਹਾਂਗੇ।
ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਦੇ ਜਿਹੜੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿਣਾ। ਤੇ ਇਸ ਟਾਈਮ ਸਾਡੇ ਘਰ ਦੇ ਵਿੱਚ ਇੱਕ ਸੋਗ ਦਾ ਮਾਹੌਲ ਨਹੀਂ ਹੈ, ਕਿਉਂਕਿ ਫਾਦਰ ਸਾਹਿਬ ਨੇ ਜਦੋਂ ਸਰੀਰ ਛੱਡਿਆ ਤਾਂ ਉਹ ਪੂਰੀ ਤਰ੍ਹਾਂ ਪ੍ਰਿਪੇਅਰਡ ਸੀ ਕਿ ਆਪਾਂ ਨੇ ਕੁਛ ਨਾ ਕੁਛ ਸਮਾਜ ਦੇ ਲਈ ਬਹੁਤ ਹੀ ਪੋਜ਼ਿਟਿਵ ਕਰਕੇ ਜਾਣਾ, ਜਿਸ ਦਾ ਸੁਨੇਹਾ ਦੂਰ ਤੱਕ ਜਾਵੇ। ਆਲਦੋ ਉਹ ਇੱਕ ਪ੍ਰੋਸਟੇਟ ਕੈਂਸਰ ਦੇ ਪੇਸ਼ੈਂਟ ਸਨ, ਪਰ ਪ੍ਰੋਸਟੇਟ ਕੈਂਸਰ ਨੂੰ ਵੀ ਉਹਨਾਂ ਨੇ ਬਿਲਕੁਲ ਵੀ ਡੋਮੀਨੇਟ ਨਹੀਂ ਕਰਨ ਦਿੱਤਾ। ਉਹਨਾਂ ਨੇ ਆਪਣੀ will power ਦੇ ਨਾਲ ਜਿਹੜਾ ਉਸ ਦਾ ਪੀਐਸਏ ਸੀ, ਉਸ ਨੂੰ ਜ਼ੀਰੋ ਰੱਖਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਬਾਡੀ ਸੀ, ਉਹ ਬਿਲਕੁਲ ਡੋਨੇਟ ਕਰ ਦਿੱਤੀ ਪੀਜੀਆਈ ਨੂੰ। ਜਦੋਂ ਡਿਸਟ੍ਰਿਕਟ ਕੋਰਟਸ ਦੇ ਵਿੱਚ ਸਾਡੇ ਇੱਕ ਵਾਰੀ ਪੀਜੀਆਈ ਦਾ ਕੈਂਪ ਲੱਗਾ, ਉਸ ਕੈਂਪ ਦੇ ਵਿੱਚ ਉਹਨਾਂ ਨੇ ਮਤਲਬ ਕਿ ਵੀ ਜਿਹੜੇ ਸਾਡੇ ਡਿਸਟ੍ਰਿਕਟ ਕੋਰਟ ਦੇ ਸਾਡੇ ਪ੍ਰੈਜ਼ੀਡੈਂਟ ਸਨ ਰਵਿੰਦਰ ਜੋਲੀ ਜੀ, ਉਹਨਾਂ ਨੇ ਨਾਲ ਵਿਟਨੈਸ ਬਣੇ, ਤੇ ਫਿਰ ਅਸੀਂ ਸਾਰਿਆਂ ਨੇ ਰਲ ਕੇ ਬਹੁਤ ਸਾਰੇ ਵਕੀਲਾਂ ਨੇ ਡੋਨੇਟ ਕੀਤੇ ਆਪਣੇ ਆਪਣੇ ਆਰਗਨਸ, ਆਪਣੇ ਆਪਣੀ ਬਾਡੀਜ਼। ਇੱਕ ਡੋਨੇਟ ਕਰ ਦੇਣਾ ਇੱਕ ਬਹੁਤ ਵਧੀਆ ਗੱਲ ਹੈ, ਪਰ ਇਸ ਫੈਸਲੇ ਨੂੰ ਲਾਗੂ ਕਰਨਾ, ਉਹ ਉਹਨਾਂ ਦੇ ਜਿਹੜੇ ਪਿੱਛੇ ਰਹਿ ਜਾਂਦੇ ਨੇ, ਜਿਹੜੇ ਪਰਿਵਾਰਕ ਸਦੱਸਿਆ ਜਾਂ ਫਿਰ ਪਰਿਵਾਰ ਦੇ ਜਿਹੜੇ ਵੀ ਮੈਂਬਰ, ਉਹਨਾਂ ਸਾਰਿਆਂ ਨੂੰ ਇਸ ਸਮਾਜਿਕ ਬੰਧਨਾਂ ਤੋਂ ਉੱਤੇ ਉੱਠ ਕੇ ਇਸ ਨੂੰ ਮਤਲਬ ਕਿ ਤੋੜਨਾ ਹੁੰਦਾ ਹੈ। ਸਮਾਜਿਕ ਪਰੰਪਰਾਵਾਂ ਬਣੀਆਂ ਹੋਈਆਂ ਨੇ ਕਿ ਪਹਿਲਾਂ ਸੰਸਕਾਰ ਕਰਾਂਗੇ, ਫੁੱਲ ਫਿਰ ਫੁੱਲ ਚੁਗਾਂਗੇ, ਪਰ ਸਾਨੂੰ ਫਾਦਰ ਸਾਹਿਬ ਨੇ ਇਸ ਗੱਲ ਦੇ ਉੱਤੇ ਵਿਸ਼ਵਾਸ ਦਿਵਾਇਆ ਕਿ ਦੇਖੋ, ਜਦੋਂ ਤੁਸੀਂ ਸੰਸਕਾਰ ਕਰੋਗੇ, ਇੱਕ ਪਲਾਂਟ ਦੀ ਵੀ ਡੈਥ ਮੇਰੇ ਨਾਲ ਹੋਊਗੀ, ਸੋ ਅਸੀਂ ਉਸ ਨੂੰ ਬਚਾਉਣਾ ਹੈ। It's not only ਕਿ ਵੀ donating a body, it's also saving the plants. ਤੇ ਪਲਾਂਟਸ ਜੇ ਅਸੀਂ ਨਹੀਂ ਲਾਏ ਤਾਂ ਅਸੀਂ ਬਟ ਘੱਟੋ ਘੱਟ ਜਿਹੜਾ ਇੱਕ ਪਲਾਂਟ ਹੈਗਾ, ਉਹਨੂੰ ਬਚਾ ਤਾਂ ਸਕੀਏ। ਤਾਂ ਇਸ ਤਰੀਕੇ ਦੇ ਨਾਲ ਹੁਣ ਸਾਡੇ ਘਰ ਦੇ ਵਿੱਚ ਜਿੰਨੇ ਵੀ ਸੀਗੇ, ਕਿਸੇ ਨੇ ਕੋਈ ਸੋਗ ਦਾ ਮਾਹੌਲ ਨਹੀਂ ਬਣਾਇਆ। They were all happy. ਮੇਰੇ ਜਿਹੜੇ ਫਾਦਰ ਸਾਹਿਬ ਨੇ, ਸਭ ਤੋਂ ਜ਼ਿਆਦਾ ਖੁਸ਼ੀ ਇਸ ਗੱਲ ਦੀ ਸੀ ਕਿ ਮੇਰੇ ਦੋਹੇ ਬੱਚੇ ਜਿਹੜੀ ਮੇਰੀ ਕੀਤੀ ਹੋਈ ਪਲਾਨ ਹੈ, ਉਸ ਦੇ ਉੱਤੇ ਫੁੱਲ ਚੜਾਉਣ ਨੂੰ ਦੋਹੇ ਰਾਜ਼ੀ ਨੇ, ਤੇ ਉਹਨਾਂ ਦੇ ਸਾਰੇ ਫੈਮਿਲੀ ਦੇ ਵਿੱਚ ਕਿਸੇ ਦੇ ਵਿੱਚ ਕਿੰਤੂ ਪਰੰਤੂ ਦੀ ਕੋਈ ਗੱਲ ਨਹੀਂ ਹੈ। ਤੇ ਉਹਨਾਂ ਨੇ ਜੋ ਵੀ ਮੇਰੇ ਉਹਨਾਂ ਦੀ ਵਿਲ ਸੀਗੀ, ਉਸ ਦੇ ਉੱਤੇ ਅਸੀਂ ਸਾਰੇ ਪਰਿਵਾਰ ਨੇ, ਮੇਰੇ ਮਦਰ ਨੇ, ਮੇਰੇ ਬ੍ਰਦਰ ਨੇ, ਮੇਰੇ ਭਾਬੀ ਜੀ ਨੇ, ਮੇਰੀ ਮਿਸਿਸ ਨੇ, ਮੇਰੇ ਸਾਡੇ ਬੱਚਿਆਂ ਨੇ, ਸਾਰਿਆਂ ਨੇ, ਤਾਇਆ ਚਾਚਾ ਜੀ ਜਿੰਨੇ ਵੀ ਹੈ ਨੇ, ਉਹ ਸਾਰੇ ਪਰਿਵਾਰ ਨੇ ਰਲ ਮਿਲ ਕੇ ਮਤਲਬ ਕਿ ਫੁੱਲ ਚੜਾਏ, ਐਂਡ ਸਾਰੇ ਹੀ ਇਲਾਕੇ ਦੇ ਵਿੱਚ ਬਹੁਤ ਹੀ ਵਧੀਆ ਸੁਨੇਹਾ ਗਿਆ ਉਹਦੇ ਵਿੱਚ ਉਹ ਏਅਰ ਫੋਰਸ ਦੇ ਵੀ ਐਕਸ ਵਰਕਰ ਸਨ ਤੇ ਉੱਥੇ ਆਈਏਐਫ ਵਾਲੇ ਜਿਹੜੇ ਆ ਕੇ ਉਹਨਾਂ ਨੇ ਵੀ ਮਤਲਬ ਕਿ ਉਹਨੂੰ ਸਟੇਟ ਆਨਰਸ ਦੇ ਨਾਲ ਅਵਾਰਡ ਕੀਤਾ। ਸੋ ਇਸ ਦੇ ਨਾਲ ਮਤਲਬ ਕਿ ਵੀ ਇਹ ਬਹੁਤ ਹੀ ਵੱਡਾ ਮੈਸੇਜ ਸਾਡੇ ਸਾਰੇ ਇਲਾਕੇ ਤੇ ਸਮਾਜ ਦੇ ਵਿੱਚ ਗਿਆ ਹੈ।